ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੁਹਾਨੂੰ ਬੇਨਤੀਆਂ ਕਰਨ ਵਾਸਤੇ। ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਪਿਛਲੇ ਸਮੇਂ 'ਚ ਤੁਹਾਡੀ ਆਪਣੀ ਖੇਤਰੀ ਪਾਰਟੀ, ਪੰਥ ਦੀ ਇਕਲੌਤੀ ਜਥੇਬੰਦੀ ਜਮਾਤ, 105 ਸਾਲ ਪੁਰਾਣੀ ਸ਼੍ਰੋਮਣੀ akali dal ਦੇ ਉੱਤੇ ਇਸ ਪਾਰਟੀ ਨੂੰ, ਇਸ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਕੇ ਸਾਰੇ punjab ਨੂੰ ਇੱਕ ਤਰੀਕੇ ਦੇ ਨਾਲ ਕਮਜ਼ੋਰ ਕੀਤਾ ਗਿਆ। Punjab ਦੇ ਹਰ ਹੱਕ ਨੂੰ ਕਮਜ਼ੋਰ ਕੀਤਾ ਗਿਆ, Punjab ਦੇ ਖਜ਼ਾਨੇ ਨੂੰ ਕਮਜ਼ੋਰ ਕੀਤਾ ਗਿਆ, Punjab ਦੀ ਕਿਸਾਨੀ ਦੇ ਉੱਤੇ ਔਖਿਆਈਆਂ ਆਈਆਂ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਹੋਏ, ਸਾਡੇ ਵਿਕਾਸ ਦੇ ਕਾਰਜ ਸਾਰੇ ਠੱਪ ਹੋ ਗਏ, ਪੜ੍ਹੇ ਲਿਖੇ ਸਾਡੇ ਬੱਚੇ ਵਿਦੇਸ਼ਾਂ ਵੱਲ ਭੱਜ ਗਏ ਨੇ, ਨਸ਼ਿਆਂ ਦੀ ਇਹੋ ਜਿਹੀ ਇੱਥੇ ਦਰਿਆ ਵਗੀ ਹੈ ਕਿ ਮੈਨੂੰ ਲੱਗਦਾ ਹੈ ਕਿ ਕੋਈ ਇਹੋ ਜਿਹੀ ਗਲੀ ਜਾਂ ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਤਾਈਂ ਨਸ਼ੇ ਪਹੁੰਚਾਈ ਨਹੀਂ ਗਏ ਨੇ। ਕਾਨੂੰਨ ਵਿਵਸਥਾ ਦਾ ਕੋਈ ਨਾਂ ਨਹੀਂ, ਜਿਹਦੇ ਕਰਕੇ ਸਾਰੀ ਇੰਡਸਟਰੀ punjab ਨੂੰ ਛੱਡ ਛੱਡ ਬਾਹਰ ਭੱਜ ਰਹੀ ਹੈ। ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ, ਕੋਈ ਥਰਮਲ ਪਲਾਂਟ ਨਹੀਂ ਲੱਗਿਆ, ਕੋਈ ਇੱਥੇ ਕਾਰਖਾਨਾ ਨਹੀਂ ਲੱਗਿਆ। ਤੇ ਜੇ ਆਪਾਂ ਕਹੀਏ ਕਿ ਅੱਜ ਚੋਣਾਂ ਤੋਂ ਪਹਿਲੇ ਆਪਾਂ ਇਹਨਾਂ ਚੀਜ਼ਾਂ ਬਾਰੇ ਵਿਚਾਰ ਨਾ ਕਰੀਏ ਤੇ ਕੱਲੇ ਚੁਟਕਲੇ ਸੁਣ ਕੇ, ਭੰਡਾਂ ਦੀ ਗੱਲਾਂ ਮੰਨ ਕੇ ਜਾਂ ਦੂਜੀ ਪਾਰਟੀਆਂ ਦਾ ਭੰਡੀ ਪ੍ਰਚਾਰ ਸੁਣ ਕੇ ਉਹਨਾਂ ਦੇ ਮਗਰ ਲੱਗ ਕੇ ਆਪਾਂ ਵੋਟ ਪਾ ਦਈਏ, ਤਾਂ ਮੈਂ ਸਮਝਦੀ ਹਾਂ ਉਹਦਾ ਖਮਿਆਜਾ ਤੁਸੀਂ ਸਾਰਿਆਂ ਨੇ ਪਿਛਲੇ 9 ਸਾਲਾਂ 'ਚ ਦੇਖ ਲਿਆ। ਪਿਛਲੇ 15 ਸਾਲਾਂ 'ਚ ਸਾਰੀ ਪਾਰਟੀਆਂ ਦਾ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ ਤੇ ਵੋਟ ਦੀ ਤਾਕਤ ਸਾਡੇ ਕੋਲ ਹੁੰਦੀ ਹੈ ਕਿ ਅਸੀਂ ਕੰਮ ਕਰਨ ਵਾਲੀ ਸਰਕਾਰ ਬਣਾਈਏ। ਲੇਕਿਨ ਅਫਸੋਸ ਮੈਨੂੰ ਆ ਕਿ ਅਸੀਂ ਗੱਲਾਂ ਦੇ ਮਗਰ ਲੱਗ ਗਏ ਤੇ ਕੰਮਾਂ ਨੂੰ ਕਿਤੇ ਨਾ ਕਿਤੇ ਆਪਾਂ ਭੁੱਲ ਗਏ। ਜਿਨ੍ਹਾਂ ਨੇ ਝੂਠਾ ਗੰਦਾ ਪ੍ਰਚਾਰ ਤੁਹਾਡੀ ਖੇਤਰੀ ਪਾਰਟੀ ਦੇ ਖਿਲਾਫ ਕੀਤਾ, ਬਿਨਾਂ ਸਬੂਤ ਉਹਨਾਂ ਦੀ ਗੱਲਾਂ ਦੇ ਝਾਂਸੇ ਵਿੱਚ ਆ ਗਏ। ਤੇ ਅੱਜ ਮੈਂ ਬੇਨਤੀ ਕਰਦੀ ਹਾਂ, ਸਾਰਾ ਸੱਚ ਤੁਹਾਡੇ ਸਾਹਮਣੇ, ਕਿਉਂਕਿ ਝੂਠ ਦੇ ਪੈਰ ਨਹੀਂ ਆਉਂਦੇ, ਸੱਚ ਤਾਂ ਸਾਹਮਣੇ ਆਉਂਦਾ ਹੀ ਆਉਂਦਾ ਹੈ। ਅਸੀਂ ਵੀ ਕਹਿ ਸਕਦੇ ਸੀ, ਝੂਠ ਮਾਰ ਸਕਦੇ ਸੀ। ਬਾਦਲ ਸਾਹਿਬ ਨੂੰ ਕਹਿੰਦੇ ਸੀ ਲੋਕੀ ਕਿ ਆ ਕਾਂਗਰਸ ਕਹੀ ਜਾਂਦੀ ਹੈ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਾਂਗੇ, ਘਰ ਘਰ ਨੌਕਰੀਆਂ ਦੇ ਦਾਂਗੇ, ਕਿਸਾਨ ਇਹਨਾਂ ਦੇ ਮਗਰ ਲੱਗ ਰਹੇ, ਬਾਦਲ ਸਾਹਿਬ ਤੁਸੀਂ ਵੀ ਕਹਿ ਦਿਓ। ਲੇਕਿਨ ਬਾਦਲ ਸਾਹਿਬ ਨੇ ਕਿਹਾ, ਕਾਕਾ, ਸਿਆਸਤ ਵਿੱਚ ਇਨਸਾਨ ਦੀ ਇਕੱਲੇ ਜ਼ਬਾਨ ਹੁੰਦੀ ਹੈ, ਜ਼ਬਾਨ ਇਹੋ ਜਿਹੀ ਹੋਏ ਕਿ ਜੋ ਕਿਹਾ ਉਹਦੇ ਵਿੱਚ ਪੂਰਾ ਉਤਰੀਏ। ਇਹ ਕਿਹੜਾ ਕੋਈ ਪਾਰਟੀ ਕੱਲ੍ਹ ਦੇ ਬਾਅਦ ਆਪਾਂ ਚੋਣ ਨਹੀਂ ਲੜਨੀ, ਆਪਾਂ ਤਾਂ ਇੱਥੇ ਹੀ ਰਹਿਣਾ। ਅੱਜ ਝੂਠ ਮਾਰਾਂਗੇ, ਕੱਲ੍ਹ ਕਿਹੜੇ ਮੂੰਹ ਦੇ ਨਾਲ ਜਾਵਾਂਗੇ? ਕੋਈ ਗੱਲ ਨਹੀਂ ਜੇ ਚੋਣ ਹਾਰਦੇ ਆ, ਕੁਛ ਨਹੀਂ ਹੁੰਦਾ, ਲੇਕਿਨ ਝੂਠ ਨਹੀਂ ਮਾਰਨਾ ਲੋਕਾਂ ਦੇ ਨਾਲ। ਆਹ ਫਰਕ ਤੇ ਖੇਤਰੀ ਤੇ ਦਿੱਲੀ ਵਾਲੀ ਪਾਰਟੀਆਂ ਦਾ, ਜਿਨ੍ਹਾਂ ਨੇ ਇੱਥੇ ਝੂਠ ਮਾਰਤਾ, ਉੱਥੇ ਕੁਝ ਹੋਰ ਮਾਰਤਾ, ਗਾਂਹ ਦਿੱਲੀ ਜਾ ਕੇ ਕੁਝ ਹੋਰ ਮਾਰਤਾ। ਲੇਕਿਨ ਅਸੀਂ ਨਾ ਦਿੱਲੀ ਜਾਣਾ, ਨਾ ਰਾਜਸਥਾਨ ਜਾਣਾ, ਨਾ ਹਰਿਆਣੇ ਜਾਣਾ, ਅਸੀਂ ਤਾਂ punjab 'ਚ ਹੀ ਰਹਿਣਾ ਤੇ ਆਪਣਿਆਂ ਦੇ ਨਾਲ ਧੋਖਾ ਨਹੀਂ ਕਰਾਂਗੇ। ਬਤੌਰ ਮੁੱਖ ਮੰਤਰੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਮੁੱਖ ਮੰਤਰੀ ਸੰਗਤਾਂ ਦੇ ਵਿੱਚ ਆਉਂਦੇ ਸੀ।
ਮੁੜ ਕੇ ਨਾ ਕੈਪਟਨ ਸਾਹਿਬ ਦੀ ਸ਼ਕਲ ਨਜ਼ਰ ਆਈ, ਚੰਨੀ ਸਾਹਿਬ ਨੂੰ ਤਾਂ ਨੌਟੰਕੀਆਂ ਤੋਂ ਸਮਾਂ ਹੀ ਨਹੀਂ ਸੀ। ਤੇ ਆਹ ਤਾਂ ਜਿਹੜਾ ਆਮ ਆਦਮੀ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਇਹ ਜੇ ਨੇੜੇ ਤੇੜੇ ਵੀ ਆਊਗਾ ਦੇਖਣਾ ਲਾਗੇ ਤਾਗੇ ਦੇ 25 ਪਿੰਡ ਬੰਦ, ਨਜ਼ਰ ਬੰਦ ਕਰ ਦਿੱਤੇ ਜਾਣਗੇ ਕਿ ਬਾਹਰ ਕੋਈ ਚਿੜੀ ਨਾ ਫੜਕ ਜਾਏ ਇਹਦੇ ਨੇੜੇ। ਆਹ ਤਾਂ ਆਮ ਆਦਮੀ ਦੀ ਸਰਕਾਰ ਹੈ। ਜੇ ਕਾਂਗਰਸੀਆਂ ਨੇ ਝੂਠ ਮਾਰਿਆ ਤੇ ਇਹ ਤਾਂ ਮਹਾ ਝੂਠਾ ਜਿਹੜਾ ਝਾੜੂ ਨਿਕਲਿਆ, ਇਹਨੇ ਤਾਂ ਕੁਝ ਕਸਰ ਹੀ ਨਹੀਂ ਛੱਡੀ। ਤੇ ਸਭ ਤੋਂ ਵੱਡਾ ਧੋਖਾ ਤਾਂ ਬੀਬੀਆਂ ਦੇ ਨਾਲ ਕੀਤਾ। ਕਹਿੰਦਾ ਸੀ ਇਹ ਫਾਰਮ ਭਰਵਾਏ, ਕਾਗਜ਼ ਭਰਵਾਏ ਸੀ ਕਿ ਨਹੀਂ ਤੁਹਾਡੇ ਤੋਂ? ਲਿਖੋ ਜੀ ਇਹਦੇ ਵਿੱਚ ਆਪਣਾ ਨਾਂ, ਪਤਾ, ਸਾਰਾ ਕੁਝ, ਅਕਾਊਂਟ ਨੰਬਰ। ਜਿਸ ਦਿਨ ਝਾੜੂ ਦੀ ਸਰਕਾਰ ਤੁਸੀਂ ਬਟਨ ਨੱਪ ਕੇ ਬਣਾਤਾ, ਅਗਲੇ ਮਹੀਨੇ ਤੋਂ ਹਰ ਮਹੀਨੇ 1000 ਰੁਪਏ ਡਿੱਗਣਗੇ। ਕਿਹਾ ਸੀ? ਦੱਸੋ ਬੀਬੀਆਂ, ਦੱਸੋ, ਸੱਚ ਸੱਚ ਦੱਸੋ। ਜੇ ਤੁਹਾਡੀ 30 ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਇਹਨੇ ਚੱਕ ਕੇ ਇਹੋ ਜਿਹਾ ਝਾੜੂ ਮਾਰਿਆ, 5 ਕਿਲੋ ਚ ਲਾ ਛੱਡੀ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀ ਤੁਸੀਂ। ਹਾਂ, ਝਾੜੂ ਮਾਰਤਾ ਤੁਹਾਡੇ ਕਣਕ ਨੂੰ, ਝਾੜੂ ਮਾਰਤਾ ਤੁਹਾਡੇ ਬੱਚਿਆਂ ਦੇ ਵਜ਼ੀਫੇ ਨੂੰ, ਝਾੜੂ ਮਾਰਤਾ ਤੁਹਾਡੇ ਸ਼ਗਨ 'ਚ, ਝਾੜੂ ਮਾਰਤਾ ਸਾਈਕਲਾਂ 'ਚ, ਝਾੜੂ ਮਾਰਤਾ ਵਿਕਾਸ ਤੇ ਸਾਰਾ ਕੁਝ ਇਹਦਾ ਝਾੜੂ ਮਾਰਤਾ। ਤੇ ਇਹਨਾਂ ਨੂੰ ਝਾੜੂ ਕਦੋਂ ਮਾਰੋਗੇ ਤੁਸੀਂ, ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ ਤਖਤ ਸਾਹਿਬ ਵੱਲ ਮੂੰਹ ਕਰਕੇ ਕਿ 4 ਹਫ਼ਤਿਆਂ 'ਚ ਨਸ਼ੇ ਖਤਮ ਕਰ ਦਾਂਗੇ? ਉਹ ਕਾਂਗਰਸੀ 5 ਸਾਲ ਰੱਜ ਕੇ ਨਸ਼ੇ ਵੇਚ ਕੇ ਚੁੱਪ ਤੁਰ ਗਏ ਕਮਾਈਆਂ ਕਰਕੇ। ਆਹ ਨਸ਼ੇੜੀ ਜਿਹਨੂੰ ਮੁੱਖ ਮੰਤਰੀ ਬਣਾ ਛੱਡਿਆ, ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀ, ਇਹਨੇ ਸੂਬਾ ਕੀ ਚਲਾਣਾ ਹੈ? ਆਪਾਂ ਗੱਡੀ ਦਾ ਡਰਾਈਵਰ ਨਹੀਂ ਰੱਖਦੇ ਜਿਹੜਾ ਸ਼ਰਾਬੀ, ਆਪਾਂ ਮੁੱਖ ਮੰਤਰੀ ਨੂੰ ਪੂਰਾ ਸੂਬਾ ਫੜਾ ਛੱਡਿਆ। ਕਹਿੰਦਾ ਨਸ਼ੇ ਵਿਰੁੱਧ ਯੁੱਧ ਚੱਲ ਰਿਹਾ ਹੈ ਜੀ। ਮੈਨੂੰ ਪਤਾ ਹੈ ਨਸ਼ੇ ਕਿੱਥੇ ਬਣਦੇ ਨੇ, ਕੌਣ ਵੇਚਦਾ ਹੈ, ਕਿੱਥੇ ਵਿਕਦੇ ਨੇ। ਤੇ ਫਿਰ 4 ਸਾਲ ਤੋਂ ਖਤਮ ਕਿਉਂ ਨਹੀਂ ਕੀਤੇ ਨਸ਼ੇ? ਕਰ ਕੀ ਰਿਹਾ ਤੂੰ? ਬੱਚਿਆਂ ਨੂੰ ਤਾਂ ਦਰਬਾਰ ਸਾਹਿਬ ਜਾ ਕੇ ਸਹੁੰ ਦਿਲਵਾ ਦੇਣਾ ਨਸ਼ੇ ਖਤਮ ਕਰਾਂਗੇ, ਤੇ ਆਪ ਗੁਰਦੁਆਰਾ ਸਾਹਿਬ ਨਸ਼ੇ ਦੀ ਹਾਲਤ 'ਚ ਜਾਂਦਾ ਹੈ। ਮਾਂ ਦੀ ਝੂਠੀ ਸਹੁੰ ਖਾਂਦਾ ਮੈਂ ਨਸ਼ੇ ਛੱਡ, ਆਪ ਤਾਂ ਛੱਡ ਨਹੀਂ ਸਕਿਆ, ਲੋਕਾਂ ਤੁਹਾਡੇ ਜਵਾਕਾਂ ਨੂੰ ਕੀ ਛਡਾਊ? ਕਿੱਥੋਂ ਆਂਦੀਆਂ ਨੇ ਗੋਲੀਆਂ? ਇਹ ਆਪ ਵੇਚਦੇ ਨੇ ਮਾਤਾ ਜੀ, ਭੁਲੇਖੇ 'ਚ ਨਾ ਰਹੋ, ਸਰਕਾਰੀ ਸ਼ਹਿ ਦੇ ਬਿਨਾਂ ਨਸ਼ੇ ਵਿਕ ਨਹੀਂ ਸਕਦੇ। ਇਹ ਆਪ ਵੇਚਦੇ ਨੇ, ਪੁਲਿਸ ਦੇ ਰਾਹੀਂ ਉਹਨਾਂ ਨੂੰ ਛਡਾਉਂਦੇ ਨੇ ਜਿਹੜੇ ਵੇਚਦੇ ਨੇ, ਤੇ ਆਪ ਪੈਸੇ ਦੀ ਕਮਾਈਆਂ ਕਰਦੇ ਨੇ। ਤੇ ਤੁਹਾਨੂੰ ਪਤਾ ਕਿ ਅੱਜ ਸੂਬੇ ਵਿੱਚ ਤਰੱਕੀ ਕਿਉਂ ਨਹੀਂ ਹੋ ਰਹੀ? ਤੁਹਾਡੇ ਜਵਾਕ ਬੇਰੋਜ਼ਗਾਰ ਕਿਉਂ ਫਿਰ ਰਹੇ ਨੇ? ਤੁਹਾਡੀ ਸਹੂਲਤਾਂ ਕਿਉਂ ਬੰਦ ਹੋ ਰਹੀਆਂ ਨੇ? ਕਿਉਂਕਿ ਰੱਜ ਰੱਜ ਕੇ ਖਜ਼ਾਨੇ ਨੂੰ ਪਹਿਲੇ ਕਾਂਗਰਸੀਆਂ ਨੇ ਲੁੱਟਿਆ, ਇਹ ਆਪ ਲੁੱਟ ਰਹੇ ਨੇ। ਤੇ ਕੱਟੜ ਇਮਾਨਦਾਰੀ ਦਾ ਜੇ ਤੁਹਾਨੂੰ ਸਬੂਤ ਚਾਹੀਦਾ ਹੈ ਤੇ ਮੈਂ ਇਹਨਾਂ ਦੇ ਮੰਤਰੀਆਂ ਦੀ ਤਾਂ ਲਿਸਟ ਅਜੇ ਬੋਲਾਂਗੀ ਨਹੀਂ। ਇਹਨਾਂ ਦੇ ਅਮਿਤ ਰਤਨ, ਇਹਨਾਂ ਦੇ ਵਿਜੇ ਸਿੰਗਲਾ, ਇਹਨਾਂ ਦੇ ਸਰਾਰੀ ਫਰਾਰੀ ਫੌਜੀ ਦੀ ਗੱਲ ਤਾਂ ਬਾਅਦ ਨੂੰ ਕਰਾਂਗੀ। ਉਹ ਮੰਤਰੀ ਛੱਡੋ, ਅੱਜ ਅਫਸਰਾਂ ਦਾ ਹਾਲ ਦੇਖ ਲਓ ਤੁਸੀਂ। ਡੀਆਈਜੀ ਭੁੱਲਰ, ਇੱਕ ਭੁੱਲਰ ਦੇ ਘਰ ਦਿੱਲੀ ਨੇ ਆ ਕੇ ਪੁਲਿਸ ਨੇ ਰੇਡ ਮਾਰੀ ਤੇ ਤੁਹਾਨੂੰ ਪਤਾ ਕਿੰਨੇ ਪੈਸੇ ਮਿਲੇ? 500 ਦੇ ਕਿੰਨੇ ਗੱਡੀਆਂ ਦੇ ਨੋਟ ਦੇ ਨੋਟ। ਫੋਟੋ ਕਿਹਨੇ ਦੇਖੀ ਹੈ? ਹੱਥ ਖੜੇ ਕਰਕੇ ਮੈਨੂੰ ਦੱਸੋ ਜੇ ਕਿਸੇ ਨੇ ਦੇਖਿਆ। ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਨਹੀਂ ਦੇਖਿਆ ਨਾ, ਬੀਬੀਆਂ ਨੂੰ ਜ਼ਰੂਰ ਦਿਖਾਓ ਇਹਨਾਂ ਦੇ 1000 ਰੁਪਏ ਕਿੱਥੇ ਲੱਗੇ। 7.5 ਕਰੋੜ ਰੁਪਏ ਕਮਰਾ ਭਰਿਆ ਹੋਇਆ ਨੋਟਾਂ ਦੇ ਨਾਲ। ਉਹਨੇ ਲਿਖ ਕੇ ਦਿੱਤੀ, ਮੇਰੀ ਸਾਲ ਦੀ ਆਮਦਨ 35 ਲੱਖ ਰੁਪਏ ਹੈਗੀ। 35 ਲੱਖ ਕਮਾਉਣ ਵਾਲੇ ਡੀਆਈਜੀ ਪੁਲਿਸ ਅਫਸਰ ਦੇ ਘਰੇ ਕਮਰਾ ਭਰ ਕੇ 500 ਦੀ ਗੱਡੀਆਂ ਨੋਟਾਂ ਦੀ, 4 ਕਿਲੋ ਸੋਨਾ। ਇੱਕ ਤੋਲਾ ਅੱਜ ਕਿੰਨੇ ਲੱਖਾਂ ਦਾ ਹੈਗਾ, ਇਹਦੇ ਘਰੇ 4 ਕਿਲੋ ਸੋਨਾ ਮਿਲਿਆ। 30 ਮਕਾਨਾਂ ਦੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ, ਗੱਡੀਆਂ ਤੇ ਘੜੀਆਂ, ਉਹ ਬਾਕੀ ਸਾਰਾ ਛੱਡ ਦਿਓ। ਇਹ ਸੀਗਾ ਇੱਕ ਅਫਸਰ, ਉਹਦੀ ਇੱਕ ਮਹੀਨੇ ਦੀ ਕਮਾਈ। ਤੇ 4 ਸਾਲਾਂ 'ਚ ਸੈਂਕੜੇ ਡੀਆਈਜੀ ਅਫਸਰਾਂ ਦੀ ਕੀ ਕਮਾਈ ਹੋਊਗੀ? ਉਹ ਕਮਾਈਆਂ ਕਿੱਥੋਂ ਹੋ ਰਹੀਆਂ ਨੇ? ਕਿਹੜੇ ਮੰਤਰੀ ਇਹਨਾਂ ਨੂੰ ਸ਼ਹਿ ਦੇ ਰਹੇ ਨੇ? ਇਹ ਤਾਂ ਕੱਟੜ ਇਮਾਨਦਾਰੀ ਦਾ ਇਹਨਾਂ ਦਾ ਸਬੂਤ ਹੈ। ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਲੜ ਕੱਢ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਇਹ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਤਾਂ ਤੁਸੀਂ ਦੇਖ ਹੀ ਲਿੱਤੀ ਇਹਦੀ ਕਰਤੂਤਾਂ। ਐ ਗੁੰਮਰਾਹ ਕੀਤਾ ਤੁਹਾਨੂੰ Punjab ਨੂੰ। 4 ਲੱਖ ਕਰੋੜ ਦਾ ਕਰਜ਼ਾ Punjab ਦੇ ਉੱਤੇ ਚੜ੍ਹ ਗਿਆ 4 ਸਾਲਾਂ 'ਚ, ਜਿਹਦੇ ਵਿੱਚੋਂ ਅੱਧਾ ਇਹਨਾਂ ਨੇ ਚੜ੍ਹਾਤਾ। ਜਿਹੜਾ ਬੱਚਾ ਜੰਮਦਾ ਨਾ ਅੱਜ 1.5 ਲੱਖ ਦਾ ਕਰਜ਼ਾ ਲੈ ਕੇ ਜੰਮਦਾ ਹੈ, ਕਿੱਥੋਂ? ਕਿਉਂ ਤੁਸੀਂ ਨਹੀਂ ਪੁੱਛਦੇ ਜਦ ਤੁਹਾਡੇ ਕੋਲ ਆਉਂਦੇ ਨੇ? ਤੁਸੀਂ ਕਿਹਾ ਸੀ ਬੇਅਦਬੀ ਦੇ ਦੋਸ਼ੀਆਂ ਨੂੰ ਫੜੋਗੇ। 9 ਸਾਲ ਤੁਹਾਡੇ ਹੱਥ ਕਿਹਨੇ ਬੰਨ੍ਹ ਕੇ ਰੱਖੇ ਨੇ? ਤੇ ਜੇ ਅਸੀਂ ਦੋਸ਼ੀ ਸੀਗੇ, ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ? ਕਿਹਨੇ ਰੋਕਿਆ ਇਹਨਾਂ ਨੂੰ? ਅੱਜ ਮੇਰੇ ਭਰਾ ਨੂੰ ਬੰਦ ਕਰਤਾ, ਵਿਕਰਮ ਨੂੰ, ਕਹਿੰਦੇ ਨਸ਼ੇ ਵੇਚਦਾ। ਤੇ 10 ਤੋਂ 4 ਮਹੀਨੇ ਤੋਂ ਬੰਦ ਹੈ, ਤੁਹਾਡੇ ਨਸ਼ੇ ਮੁੱਕ ਗਏ, ਬੰਦ ਹੋ ਗਏ? ਤੇ ਕਿਉਂ ਨਹੀਂ ਹੋਏ ਜੇ ਵੇਚਦਾ ਸੀ ਤਾਂ? ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਦੀ ਜਿੱਤ ਹੁੰਦੀ ਹੈ। ਵਿਕਰਮ ਵੀ ਨਿਕਲੂਗਾ ਤੇ ਜਿਸ ਦਿਨ ਸਾਡੀ ਸਰਕਾਰ ਬਣ ਗਈ ਨਾ, ਬੇਨਕਾਬ ਉਹਨਾਂ ਨੂੰ ਕਰਾਂਗੇ ਜਿਨ੍ਹਾਂ ਨੇ ਸਾਡੇ ਨਾਂ ਤੇ ਸਿਆਸਤ ਖੇਡ ਕੇ, ਗੰਦੀ ਰਾਜਨੀਤੀ ਕਰਕੇ ਬੇਅਦਬੀਆਂ ਕਰਾਈਆਂ। ਉਹ ਵੀ ਸਾਨੂੰ ਪਤਾ ਹੈ।